ਆਹ ਦੇਖੋ ਜੀ, ਨਿੱਕਾ ਜਿਹਾ ਮਨਤਾਜ ਬਰਾੜ ਸਾਡਾ ਤੇ ਅੱਜ ਮੇਮਣੇ ਨਾਲ ਖੇਡੀ ਜਾਂਦਾ। ਇਹਨੂੰ ਨਾ ਪਿਆਰਾ ਲੱਗਦਾ ਬੱਚਾ ਤੈਨੂੰ, ਹਨਾ? ਇਹ ਕਿੰਨਾ ਕੁ ਪਿਆਰਾ ਲੱਗਦਾ ਹੈਂ? ਵਾਧੂ ਪਿਆਰਾ ਲੱਗਦਾ। ਤੂੰ ਲੈ ਨਾ ਜਾਈਂ ਚੱਕ ਕੇ ਸਾਡਾ ਮੇਮਣਾ ਬਈ ਤੂੰ।
ਲੈ ਕੇ ਜਾਊਂਗਾ।
ਹੈਂ?
ਲੈ ਕੇ ਆਊਂਗਾ।
ਨਾ ਬਈ, ਅਸੀਂ ਨਹੀਂ ਦੇਣਾ। ਲੈ ਕੇ ਕਿਵੇਂ ਜਾਏਂਗਾ ਫਿਰ? ਕਾਹਦੇ ਤੇ ਲੈ ਕੇ ਜਾਏਂਗਾ?
ਪੈਸੇ ਦੇ ਦਾਂਗੇ।
ਨਹੀਂ, ਪੈਸੇ ਤਾਂ ਅਸੀਂ ਲੈਣੇ ਹੀ ਨਹੀਂ। ਪੈਸੇ ਤਾਂ ਅਸੀਂ ਲੈਣੇ ਨਹੀਂ, ਪਰ ਤੂੰ ਲੈ ਕੇ ਕਾਹਦੇ ਤੇ ਜਾਏਂਗਾ?
ਤੁਹਾਡੀ ਗੱਡੀ ਤੇ।
ਸਾਡੀ ਗੱਡੀ ਤੇ? ਚਲਾਊ ਕੌਣ?
ਤੁਸੀਂ।
ਤੁਸੀਂ? ਚੱਲ ਕੋਈ ਨਹੀਂ ਭਾਈ, ਲੈ ਜੀਂ ਫਿਰ, ਧੱਕਾ ਕਰਦਾ ਤਾਂ ਤੂੰ। ਪੈਸੇ ਤਾਂ ਨਹੀਂ ਲੈਂਦੇ ਤੈਥੋਂ ਦੇ ਨਿੱਕੇ ਜਿਹੇ ਬੱਚੇ ਤੋਂ। ਨਿੱਕਾ ਜਿਹਾ ਬੱਚਾ ਤੂੰ ਆ, ਨਿੱਕਾ ਜਿਹਾ ਇਹ ਆ, ਹਨਾ? ਆਹ ਦੇਖੋ ਬਈ, ਖੇਡੀ ਜਾਂਦਾ ਮਨਤਾਜ ਇਹਦੇ ਨਾਲ। ਮਨਤਾਜ, ਕਿੰਨਵੀਂ ਚ ਪੜ੍ਹਦਾ ਤੂੰ?
ਨਰਸਰੀ।
ਨਰਸਰੀ ਚ? ਠੀਕ ਆ, ਕਿੱਥੇ?
ਮੁਕਤਸਰ।
ਮੁਕਤਸਰ? ਠੀਕ।